ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਹਾਜ਼ਰ ਹਜ਼ੂਰੀ 'ਚ ਜੁੜ ਬੈਠੀ ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਜੋ ਗੁਰੂ ਨਾਨਕ ਗੁਰਦੁਆਰਾ ਵੈਂਸਫੀਲਡ ਵਿਖੇ ਇਹਨਾਂ ਦੇ ਪ੍ਰਬੰਧਕਾਂ ਵੱਲੋਂ, ਭਾਈ ਪਰਮਜੀਤ ਸਿੰਘ ਢਾਡੀ ਸਹਿਯੋਗੀਆਂ ਵੱਲੋਂ ਪੰਥਕ ਉਮੀਦਵਾਰਾਂ ਵਾਸਤੇ ਇਹ ਜਿਹੜਾ ਇਕੱਠ ਰੱਖਿਆ ਗਿਆ, ਤੇ ਇਹ ਤੋਂ ਪਹਿਲਾਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਵੱਲੋਂ ਵਰਸੋਏ ਹੋਏ ਢਾਡੀ ਜਥੇ ਨੇ ਆਪ ਜੀ ਨੂੰ ਪੰਜਾਬ ਦੀ ਇਤਿਹਾਸ ਦੀ ਤੇ ਸਿੱਖ ਸੰਘਰਸ਼ ਦੀ ਗੱਲ ਕੀਤੀ ਆ। ਸਿੱਖ ਇਤਿਹਾਸ ਦੇ ਵਿੱਚ ਮੋਰਚੇ ਨੇ, ਸਿੱਖ ਇਤਿਹਾਸ ਦੇ ਵਿੱਚ ਸਾਕੇ ਨੇ, ਸਿੱਖ ਇਤਿਹਾਸ ਦੇ ਵਿੱਚ ਘੱਲੂਘਾਰੇ ਨੇ, ਜਿਹੜਾ ਛੇ ਜੂਨ ਨੂੰ ਘੱਲੂਘਾਰਾ ਮਨਾਉਣਾ। ਵੈਸੇ ਇਹ ਇਤਿਹਾਸ ਢਾਡੀ ਪ੍ਰਸੰਗ ਦਾ ਹੈ ਜਾਂ ਸੈਮੀਨਾਰ ਦਾ ਹੈ। ਮੋਰਚੇ, ਘੱਲੂਘਾਰੇ ਤੇ ਸਾਕੇ। ਕੌਮ ਦਾ ਜਿਹੜਾ ਇਤਿਹਾਸ ਹੈ, ਗੁਰੂ ਜਿਹੜਾ ਇਤਿਹਾਸ ਹੈ ਸਾਡਾ, ਇਹ ਸ਼ਾਂਤਮਈ ਪ੍ਰਚਾਰ ਹੈ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਸ਼ਾਂਤਮਈ ਸ਼ਹੀਦੀ ਆ, ਉਹ ਸ਼ਹੀਦੀ ਤੋਂ ਮਗਰੋਂ ਕ੍ਰਾਂਤੀ ਆ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮੀਰੀ ਪੀਰੀ ਦੀਆਂ ਤਲਵਾਰਾਂ ਪਹਿਨਦੇ ਨੇ। ਫਿਰ ਸ਼ਾਂਤਮਈ ਪ੍ਰਚਾਰ ਆ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਾਂਤਮਈ ਸ਼ਹੀਦੀ ਆ, ਕਲਗੀਧਰ ਸੱਚੇ ਪਾਤਸ਼ਾਹ ਫਿਰ ਖੰਡੇ ਦੀ ਪੌਲ ਛਕਾ ਕੇ ਖਾਲਸਾ ਸਾਜਦੇ ਨੇ। ਕੁਰਬਾਨੀਆਂ ਇਤਿਹਾਸ ਆ ਸਾਡਾ, ਪਰ ਅੱਜ ਜਿਸ ਮਕਸਦ ਵਾਸਤੇ ਆਪਾਂ ਇਕੱਠੇ ਹੋਏ ਆ, ਜਿਸ ਮਕਸਦ ਵਾਸਤੇ ਆਪਾਂ ਇਕੱਤਰ ਹੋਏ ਆ, ਕਿਉਂਕਿ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਸਾਨੂੰ ਸਿੱਖ ਅਤੇ ਰਾਜਨੀਤੀ ਦਾ ਫਲਸਫਾ, ਧਰਮ ਅਤੇ ਰਾਜਨੀਤੀ ਦਾ ਜਿਹੜਾ ਫਲਸਫਾ ਉਹ ਜਿਹੜਾ ਦਿੱਤਾ ਹੈ। ਪੀਬੀਸੀ ਚੈਨਲ ਤੋਂ ਤਿੰਨ ਮਹੀਨੇ ਪਹਿਲਾਂ ਦਾਸ ਨੇ, ਭਾਈ ਰਘਬੀਰ ਸਿੰਘ ਹੁਣੀ, ਭਾਈ ਬਲਹਾਰ ਸਿੰਘ ਜੀ ਹੁਣੀ, ਪੀਬੀਸੀ ਚੈਨਲ ਤੋਂ ਅਸੀਂ ਇਹ ਆਵਾਜ਼ ਉਠਾਈ ਸੀ ਕਿ ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ ਤੇ ਪੰਥ ਨੂੰ ਉਹਨਾਂ ਦਾ ਜਿਹੜਾ ਸਾਥ ਦੇਣਾ ਚਾਹੀਦਾ, ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਕਈ ਵਾਰੀ ਇਹ ਵੀ ਹੁੰਦਾ, ਕਈ ਲੋਕ ਗੱਲਾਂ ਕਰਦੇ ਨੇ ਵੀ ਜੇ ਇੱਕ ਦੋ ਉਮੀਦਵਾਰ ਉੱਥੇ ਜਿੱਤ ਕੇ ਚਲੇ ਜਾਣਗੇ ਤੇ ਕੀ ਕਰ ਲੈਣਗੇ, ਕਿੰਨਾ ਟਾਈਮ ਮਿਲਣਾ। ਗੱਲ ਟਾਈਮ ਦੀ ਨਹੀਂ, ਗੱਲ ਉਸ ਅਣਖ ਤੇ ਜ਼ਮੀਰ ਦੀ ਹੈ, ਗੱਲ ਉਸ ਇਤਿਹਾਸ ਦੀ ਆ ਵੀ ਸਿੱਖਾਂ ਦੇ ਵਿੱਚ ਅੱਜ ਵੀ ਉਹ ਹਲਕਾ ਪੰਥਕ ਆ ਤੇ ਅੱਜ ਵੀ ਲੋਕਾਂ ਦੀ ਜ਼ਮੀਰ ਜਾਗਦੀ ਆ। ਜਿਹੜਾ ਅਕਾਲੀ ਦਲ ਪੰਥ ਦੇ ਨਾਂ ਤੇ ਬਣਿਆ, ਉਹ ਪੰਥ ਦੇ ਮੁੱਦੇ ਮੁੱਦੇ ਛੱਡ ਗਿਆ ਤੇ ਅੱਜ ਜਿਹੜਾ ਪੰਥ ਨੂੰ ਤੇ ਸੰਗਤ ਨੂੰ ਅੱਗੇ ਆਉਣਾ ਪਿਆ, ਫਰੀਦਕੋਟ ਤੇ ਖਡੂਰ ਸਾਹਿਬ ਸੰਗਤਾਂ ਨੇ ਜਿਤਾ ਕੇ ਰੱਖ ਦਿੱਤਾ। ਇਹ ਲੋਕ ਸਭਾ ਦੀ ਚੋਣ ਦੇ ਕੋਈ ਮਾਇਨੇ ਨਹੀਂ ਹੋ ਸਕਦੇ, ਪਰ ਵੀਹ ਸੌ ਸਤਾਈ ਦਾ ਮੁੱਢ ਇੱਥੋਂ ਵੱਜ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਅੱਜ ਜਿੰਨੀਆਂ ਪਾਰਟੀਆਂ ਲੜ ਰਹੀਆਂ ਨੇ, ਇੱਥੋਂ ਤੱਕ ਗੱਲ ਆਪਾਂ ਅਕਾਲੀ ਦਲ ਦੀ ਕਰੀਏ, ਅਕਾਲੀ ਦਲ ਦੀ ਗੱਲ ਢਾਡੀ ਜਥੇ ਨੇ ਸ਼ੁਰੂ ਕੀਤੀ ਜਦੋਂ ਵੀ ਅਕਾਲੀਆਂ ਦੇ ਕੋਲ ਆਏ ਤੇ ਬੰਬੇ ਦੇ ਵਿੱਚ ਗਏ, ਮੁੰਬਈ ਦੇ ਵਿੱਚ ਗਏ।
ਅਕਾਲੀ ਦਲ ਅਨੰਦਪੁਰ ਸਾਹਿਬ ਦਾ ਮਤਾ ਲੈ ਕੇ ਆਉਂਦਾ, ਅਕਾਲੀ ਦਲ ਕਪੂਰੀ ਦਾ ਮੋਰਚਾ ਲਾਉਂਦਾ, ਐਸ ਵਾਈ ਐਲ ਦੀ ਗੱਲ, ਅਕਾਲੀ ਦਲ ਚੰਡੀਗੜ੍ਹ ਰਾਜਧਾਨੀ ਦੀ ਗੱਲ ਕਰਦਾ। ਅੱਜ ਕੋਈ ਪਾਰਟੀ ਇਹ ਗੱਲਾਂ ਕਹਿ ਰਹੀ? ਅੱਜ ਕੋਈ ਮੁੱਦਿਆਂ ਦੀ ਰਾਜਨੀਤੀ ਹੈਗੀ ਆ? ਅੱਜ ਜਿਹੜਾ ਕਮੇਡੀਅਨ ਚੁਟਕਲੇ ਵਾਲੇ ਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਤਾ ਤੇ ਕਿਕਲੀਆਂ ਸੁਣਾਉਂਦਾ ਫਿਰਦਾ, ਉਹ ਤੇ ਕਿਕਲੀਆਂ ਪਾਉਂਦਾ ਫਿਰਦਾ ਸਟੇਜਾਂ ਤੇ। ਅੱਜ ਕੋਈ ਗੱਲ ਹੈ ਆ? ਮਾਫ ਕਰਿਓ, ਉੱਨੀ ਸੌ ਪਚਾਨਵੇਂ ਦੇ ਵਿੱਚ ਖਤਰਨਾਕ ਨਸ਼ਿਆਂ ਨੇ ਪੈਰ ਪਸਾਰੇ ਜਦੋਂ ਅਕਾਲੀ ਦਲ ਦੀ ਸਰਕਾਰ ਆਈ ਪਚਾਨਵੇਂ ਸਤਾਨਵੇਂ ਦੇ ਵਿੱਚ। ਕਾਂਗਰਸ ਦੇ ਰਾਜ ਦੇ ਵਿੱਚ ਵੀ ਉਦਾਂ ਹੀ ਨਸ਼ੇ ਰਹੇ ਦੋ ਸਰਕਾਰਾਂ 'ਚ। ਤੀਜਾ ਸਾਲ ਐ ਸਰਕਾਰ ਦਾ ਹੋ ਗਿਆ, ਨਸ਼ੇ ਉਦਾਂ ਹੀ ਆ। ਭਾਈ ਅੰਮ੍ਰਿਤਪਾਲ ਸਿੰਘ ਨੇ ਆਣ ਕੇ ਜਦੋਂ ਸਟੇਜਾਂ ਤੇ ਬੋਲਿਆ ਤੇ ਨੌਜਵਾਨਾਂ ਦੀ ਅਣਖ ਨੂੰ ਜਾਗੀ ਤੇ ਲੋਕ ਨਸ਼ੇ ਛੱਡਣ ਲੱਗੇ, ਲੋਕਾਂ ਨੇ ਨਸ਼ੇ ਛੱਡੇ। ਅੰਮ੍ਰਿਤ ਦੀ ਉਹਨਾਂ ਨੇ ਗੱਲ ਕੀਤੀ। ਏਜੰਸੀਆਂ ਨਹੀਂ ਚਾਹੁੰਦੀਆਂ ਕੋਈ ਪੰਜਾਬ ਦੇ ਵਿੱਚ ਨਸ਼ੇ ਛਡਾਵੇ ਤੇ ਅੰਮ੍ਰਿਤ ਦੀ ਗੱਲ ਕਰੇ। ਉਹ ਲੋਕ ਨਹੀਂ ਚਾਹੁੰਦੇ ਵੀ ਅੰਮ੍ਰਿਤ ਦੀ ਗੱਲ ਤੇ ਨਸ਼ੇ ਛਡਾਉਣ ਦੀ ਗੱਲ ਹੋਵੇ, ਪੰਜਾਬ ਦੀ ਅਣਖ ਨੂੰ ਕੋਈ ਟੁੰਬੇ। ਸੋ ਸਾਧ ਸੰਗਤ, ਅਸੀਂ ਜਥੇਬੰਦੀ ਵੱਲੋਂ ਵੀ ਇੰਟਰਨੈਸ਼ਨਲ ਪੰਥਕ ਦਲ ਦੇ ਸਰਪ੍ਰਸਤ ਅਤੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਉਦਣ ਦੇ ਭਾਈ ਸਰਬਜੀਤ ਸਿੰਘ ਜੀ ਖਾਲਸਾ ਮਲੋਆ ਦੇ ਨਾਲ ਨੇ, ਵੱਡੇ ਪੱਧਰ ਤੇ ਉਹਨਾਂ ਦਾ ਸਾਥ ਮਾਇਕ ਤੌਰ ਤੇ ਤੇ ਉੱਦਾਂ ਵੀ ਸਹਿਯੋਗ ਕਰ ਰਹੇ ਆ। ਮੈਂ ਵੇਖਿਆ ਤੇ ਤੁਸੀਂ ਵੀ ਇਹ ਗੱਲ ਵੇਖੀ ਹੋਊਗੀ ਸੋਸ਼ਲ ਮੀਡੀਆ ਦੇ ਉੱਤੇ, ਭਾਈ ਸਰਬਜੀਤ ਸਿੰਘ ਜਦੋਂ ਇਹ ਗੱਲ ਕਹਿ ਰਿਹਾ ਵੀ ਜਦੋਂ ਇੰਦਰਾ ਗਾਂਧੀ ਦਾ ਕਤਲ ਕੀਤਾ, ਨਾਲ ਦੇ ਸਾਥੀ ਅਫਸਰ ਨੇ ਇਹ ਗੱਲ ਕਹੀ ਵੀ ਬੇਅੰਤ ਸਿਆਂ, ਤੇਰੇ ਤੇ ਨਿੱਕੇ ਨਿੱਕੇ ਬੱਚੇ ਆ, ਤੂੰ ਇਹ ਕੀ ਕੀਤਾ? ਤੇ ਉਹ ਕਹਿੰਦੇ ਮੇਰੇ ਮੈਂ ਜੋ ਗੁਰੂ ਦੇ ਆਪਣੇ ਦਾ ਜਿਹੜਾ ਹੱਕ ਸੀ ਉਹ ਲੈ ਲਿਆ, ਮੇਰੇ ਬੱਚਿਆਂ ਨੂੰ ਪੰਥ ਵੇਖੇਗਾ, ਮੇਰੇ ਬੱਚਿਆਂ ਨੂੰ ਸੰਗਤ ਵੇਖੇਗੀ, ਇਹ ਮੇਰੇ ਬੱਚੇ ਨਹੀਂ, ਇਹ ਪੰਥ ਦੇ ਬੱਚੇ ਹੋਣਗੇ। ਅੱਜ ਪੰਥ ਕਿੱਥੇ ਖੜਾ? ਉਹ ਕਹਿੰਦਾ ਸੱਤ ਸਾਲ ਦਾ ਸਾਂ ਮੈਂ ਜਦੋਂ ਮੇਰੇ ਪਿਤਾ ਜੀ ਸ਼ਹੀਦੀ ਪਾ ਗਏ, ਬਾਰਾਂ ਸਾਲ ਦਾ ਜਦੋਂ ਬੀਬੀ ਬਿਮਲ ਕੌਰ ਜੀ ਖਾਲਸਾ ਕਾਲਜ ਚਲਾਣਾ ਕਰ ਗਏ। ਤੇ ਸਾਧ ਸੰਗਤ, ਅੱਜ ਸਾਨੂੰ ਸੋਚਣਾ ਪਵੇਗਾ, ਪੰਥ ਦੀ ਸੰਘਰਸ਼ ਦੀ ਗੱਲ ਕਰਨ ਵਾਲੇ, ਜਿਵੇਂ ਭਾਈ ਪਰਮਜੀਤ ਸਿੰਘ ਨੇ ਗੱਲ ਕੀਤੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵੇਖੋ ਖਡੂਰ ਸਾਹਿਬ ਤੋਂ ਹਰਪਾਲ ਸਿੰਘ ਬਲੇਰ ਨੂੰ ਵਾਪਸ ਲੈ ਲਿਆ, ਬਹੁਤ ਚੰਗਾ ਕੀਤਾ। ਜਾਂ ਇਹਨਾਂ ਲੈ ਲਿਆ ਤੇ ਜਾਂ ਬਲੇਰ ਆਪ ਹੀ ਪਿੱਛੇ ਹੋ ਗਿਆ, ਕਿਉਂਕਿ ਉਹ ਪੰਥਕ ਸੀਟ ਆ, ਉਹਦੀ ਜ਼ਮੀਰ ਜਾਗੀ। ਜੇ ਅਮਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉੱਥੋਂ ਪਿੱਛੇ ਲੈ ਸਕਦੇ ਆ ਤੇ ਉਹਨਾਂ ਨੂੰ ਫਰੀਦਕੋਟ ਤੋਂ ਵੀ ਆਪਣਾ ਉਮੀਦਵਾਰ ਪਿੱਛੇ ਲੈ ਲੈਣਾ ਚਾਹੀਦਾ। ਭਾਵੇਂ ਕਿ ਹੁਣ ਪੇਪਰ ਨਹੀਂ ਵਾਪਸ ਹੋਣੇ, ਪਰ ਉਹ ਕਹਿ ਦੇਣ ਵੀ ਜਿਹੜੀਆਂ ਸਾਡੀਆਂ ਵੋਟਾਂ ਵਾ ਉਹ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ 'ਚ ਭੁਗਤ ਜਾਣ। ਤੇ ਭਾਈ ਬਲਦੇਵ ਸਿੰਘ ਵਡਾਲਾ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਵੇਖੋ ਬਾਦਲਾਂ ਨੂੰ ਪਿੱਟਦਾ ਰਹਿੰਦਾ, ਪਰ ਕਿਤੇ ਵੀ ਵੇਖੋ ਬੰਦੇ ਬਰਾਬਰ ਖੜੇ ਕਰਕੇ ਵੋਟ ਨੂੰ ਤੋੜ ਕੇ ਤੇ ਜਿਤਾਉਂਦਾ ਬਾਦਲਾਂ ਨੂੰ, ਭਾਵੇਂ ਦਿੱਲੀ ਸ਼੍ਰੋਮਣੀ ਦਿੱਲੀ ਦੀ ਜਿਹੜੀ ਦਿੱਲੀ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣ, ਭਾਵੇਂ ਉਹਦੇ ਵਿੱਚ ਵੱਖਰੀ ਆਪਣੇ ਬੰਦੇ ਖਿਲਾਰੇ। ਇੱਕ ਵਾਰੀ ਭਾਈ ਰਣਜੀਤ ਸਿੰਘ ਦੇ ਨਾਲ ਉਹਨਾਂ ਦਾ ਸਮਝੌਤਾ ਵੀ ਹੋਇਆ ਸੀ, ਫਿਰ ਬੰਦੇ ਵੱਖੋ ਵੱਖਰੇ ਖਿਲਾਰੇ। ਇਹ ਚੀਜ਼ਾਂ ਜਿਹੜੀਆਂ ਇਹ ਵੇਖਣੀਆਂ ਪੈਣਗੀਆਂ ਵੀ ਜੇ ਤੁਸੀਂ ਪੰਥਕ ਹੋ ਤੇ ਐਡੀ ਵੱਡੀ ਕੁਰਬਾਨੀ ਜਿਹੜੀ ਭਾਈ ਸ਼ਹੀਦ ਭਾਈ ਬੇਅੰਤ ਸਿੰਘ ਦੀ ਆ, ਤੇ ਉਹਨਾਂ ਦਾ ਸੁਪੁੱਤਰ ਜਿਹੜਾ ਖੜਾ, ਸਾਨੂੰ ਤੇ ਉਹਨਾਂ ਦੇ ਨਾਲ ਤੁਰਨਾ ਚਾਹੀਦਾ।
ਸੋ ਅਸੀਂ ਵਿਦੇਸ਼ਾਂ ਦੇ ਵਿੱਚੋਂ ਉਹਨਾਂ ਦੀ ਆਵਾਜ਼ ਬਣ ਸਕਦੇ ਹਾਂ। ਔਰ ਮੈਂ ਚਾਹੁੰਦਾ ਅੱਜ ਗੁਰੂ ਨਾਨਕ ਗੁਰਦੁਆਰਾ ਵੈਨਸਫੀਲਡ ਦੇ ਵਿੱਚ ਜਿਹੜਾ ਇਕੱਠ ਹੋਇਆ, ਇਹਦੇ ਵਿੱਚ ਮਤਾ ਪਾ ਕੇ ਮੇਰੀ ਜੈਕਾਰੇ ਦੀ ਪ੍ਰਵਾਨਗੀ ਦਿਓ ਕਿ ਵਿਦੇਸ਼ਾਂ ਦੇ ਸਿੱਖ ਇਹ ਕਹਿੰਦੇ ਨੇ ਸਰਦਾਰ ਸਿਮਰਜੀਤ ਸਿੰਘ ਜੀ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਭਾਈ ਬਲਦੇਵ ਸਿੰਘ ਜੀ ਵਡਾਲਾ, ਤੁਸੀਂ ਆਪਣਾ ਉਮੀਦਵਾਰ ਭਾਈ ਸਰਬਜੀਤ ਸਿੰਘ ਖਾਲਸਾ ਦੇ ਮੁਕਾਬਲੇ ਦੇ ਉੱਤੇ ਪਿੱਛੇ ਲਾਓ। ਸਤਿ ਸ੍ਰੀ ਅਕਾਲ। ਕਿਉਂਕਿ ਜੇ ਗੱਲ ਪੰਥ ਦੀ ਕਰਨੀ ਆ, ਗੁਰੂ ਗ੍ਰੰਥ ਸਾਹਿਬ ਦੀ ਅਸੀਂ ਗੱਲ ਕਰਨੀ ਆ, ਤੇ ਸਾਨੂੰ ਉਹਨਾਂ ਸ਼ਹੀਦਾਂ ਪਰਿਵਾਰਾਂ ਦੇ ਨਾਲ ਖਲੋਣਾ ਪਊਗਾ ਜਿਨ੍ਹਾਂ ਨੇ ਕੇਵਲ ਉਦੋਂ ਸ੍ਰੀ ਅਕਾਲ ਤਖਤ ਸਾਹਿਬ ਵੇਖਿਆ, ਕੇਵਲ ਆਪਣੇ ਗੁਰੂ ਦੇ ਵੱਲ ਵੇਖਿਆ, ਆਪਣੇ ਪਰਿਵਾਰ ਵੱਲ, ਆਪਣੇ ਜੀਆਂ ਦੇ ਵੱਲ ਨਹੀਂ ਵੇਖਿਆ। ਉਹਨਾਂ ਨੇ ਸਿਧਾਂਤ ਦੇ ਵੱਲ ਵੇਖਿਆ, ਸਾਡਾ ਸਿਧਾਂਤ ਕੀ ਆ। ਤੇ ਸਾਧ ਸੰਗਤ, ਅੱਜ ਸਾਨੂੰ ਇੱਥੋਂ ਜਿਹੜੀ ਆਵਾਜ਼ ਉਠਾਉਣੀ ਚਾਹੀਦੀ ਆ, ਮੀਡੀਆ ਰਾਹੀਂ ਆਵਾਜ਼ ਸਾਡੀ ਪੰਜਾਬ ਦੇ ਲੋਕਾਂ ਤੱਕ ਪਹੁੰਚਣੀ ਹੈ। ਕਪੂਰਥਲਾ ਹਲਕਾ ਜਿਹੜਾ ਆਉਂਦਾ ਉਹ ਖਡੂਰ ਸਾਹਿਬ ਦੇ ਵਿੱਚ ਆ ਰਿਹਾ, ਲੋਕ ਸਭਾ ਹਲਕੇ ਦੇ ਵਿੱਚ ਆ ਕਾਲੇ ਸੰਘਿਆ ਤੋਂ ਵੀਰ ਬੈਠੇ ਨੇ। ਮੈਂ ਪਿਛਲੇ ਹਫ਼ਤੇ ਸਜਲੀ ਸਟਰੀਟ ਗੁਰਦੁਆਰੇ ਵੀ ਬੇਨਤੀ ਕੀਤੀ ਸੀ। ਸੁਲਤਾਨਪੁਰ ਲੋਧੀ ਦਾ ਏਰੀਆ ਜਿਹੜਾ ਉਹ ਆ ਰਿਹਾ, ਪੱਟੀ ਦਾ ਹਲਕਾ ਆ ਰਿਹਾ, ਖੇਮਕਰਨ ਜਿਹੜਾ ਹਲਕਾ ਉਹ ਆ ਰਿਹਾ। ਇਹ ਨੌ ਹਲਕੇ ਜਿਹੜੇ ਨੇ ਇਹ ਲੋਕ ਸਭਾ ਦੇ ਵਿੱਚ ਆ ਰਹੇ ਨੇ। ਤੇ ਜਿੱਥੇ ਸਾਡੀਆਂ ਰਿਸ਼ਤੇਦਾਰਾਂ ਸਾਡੀਆਂ ਸਾਂਝਾਂ ਨੇ, ਅਸੀਂ ਫੋਨ ਕਰ ਕਰ ਉਹਨਾਂ ਨੂੰ ਯਤਨ ਕਰੀਏ। ਤੇ ਉਧਰੋਂ ਫਰੀਦਕੋਟ ਦੀ ਉਹ ਧਰਤੀ, ਬਾਬੇ ਫਰੀਦ ਦੀ ਧਰਤੀ, ਜਿਹੜੀ ਗੁਰਬਾਣੀ ਦੇ ਵਿੱਚ ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਬਾਹਰ ਪਰਾਈਏ ਬੈਸਣਾ ਸਾਈਂ ਮੁਝੇ ਨਾ ਦੇ, ਮੈਨੂੰ ਕਿਸੇ ਹੋਰ ਦੇ ਦਰ ਤੇ ਬਹਿਣ ਜੋਗਾ ਨਾ ਕਰ। ਬਾਹਰ ਪਰਾਈਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜੀਉ ਸਰੀਰੋਂ ਰਹਿ, ਜੇ ਕਿਸੇ ਦੇ ਦਰ ਤੇ ਬਿਠਾਉਣਾ ਤੇ ਮੇਰੀ ਜਿੰਦ ਸਰੀਰ ਚੋਂ ਕੱਢ ਲੈ, ਮੈਨੂੰ ਜਿੰਦ ਹੀ ਨਹੀਂ ਚਾਹੀਦੀ। ਅੱਜ ਉਹ ਬਾਬੇ ਫਰੀਦ ਦੀ ਧਰਤੀ, ਫਰੀਦਕੋਟ ਦਾ ਜਿਹੜਾ ਹਲਕਾ, ਮੈਂ ਇਸ ਮੀਡੀਆ ਦੇ ਰਾਹੀਂ ਲੋਕਾਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਆਪਣੀ ਅਣਖ ਤੇ ਆਪਣੀ ਜ਼ਮੀਰ ਦੀ ਆਵਾਜ਼ ਸੁਣਿਓ। ਜਦੋਂ ਵੋਟਾਂ ਪਾਉਣ ਜਾਓਗੇ, ਇੱਕ ਜੂਨ ਨੂੰ ਵੋਟਾਂ ਪੈਣੀਆਂ ਜੇ, ਇੱਕ ਜੂਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਣਾ ਸ਼ੁਰੂ ਹੋਇਆ ਸੀ। ਆਪਣੇ ਉਸ ਸ੍ਰੀ ਅਕਾਲ ਤਖਤ ਸਾਹਿਬ ਵੱਲ ਵੇਖ ਕੇ ਬਟਨ ਦਬਾਇਓ। ਇੱਕ ਜੂਨ ਨੂੰ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਜਿਹੜੇ ਸਾਨੂੰ ਬਹਿਬਲ ਕਲਾਂ ਦੇ ਵਿੱਚ ਅੰਗ ਖਿਲਾਰੇ ਗਏ, ਆਪਣੇ ਗੁਰੂ ਦਾ ਧਿਆਨ ਧਰ ਕੇ ਬਟਨ ਦਬਾਉਣ ਲੱਗੇ ਆਪਣੇ ਜ਼ਮੀਰ ਦੀ ਆਵਾਜ਼ ਨੂੰ ਸੁਣਿਓ। ਇਹ ਮੀਡੀਆ ਦੀ ਤਾਕਤ ਹੈ, ਇਹ ਤੁਹਾਡੇ ਤੱਕ ਆਵਾਜ਼ ਜਾਣੀ ਹੈ। ਜਿਹੜੇ ਉੱਨੀ ਸੌ ਨੱਬੇ ਤੋਂ ਬਾਅਦ ਦੇ ਵਿੱਚ ਬੱਚੇ ਜਨਮੇ ਨੇ, ਉਹਨਾਂ ਨੂੰ ਹੁਣ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਣ ਲੱਗਾ ਕਿ ਸਰਬਜੀਤ ਖਾਲਸਾ ਹੈ ਕੌਣ ਆ। ਨੌਜਵਾਨਾਂ ਨੂੰ ਪਤਾ ਹੀ ਨਹੀਂ ਸਰਬਜੀਤ ਸਿੰਘ ਖਾਲਸਾ ਕੌਣ ਆ, ਸ਼ਹੀਦ ਭਾਈ ਬੇਅੰਤ ਸਿੰਘ ਜੀ ਕੌਣ ਆ, ਭਾਈ ਕੇਹਰ ਸਿੰਘ ਜੀ ਕੌਣ ਆ, ਭਾਈ ਸਤਵੰਤ ਸਿੰਘ ਜੀ ਕੌਣ ਆ।
ਸੋ ਇਹ ਮੀਡੀਆ ਦੀ ਤਾਕਤ ਹੈ ਜਿਹੜੀ ਸਾਡੀ ਆਵਾਜ਼ ਨੂੰ ਉੱਥੋਂ ਤੱਕ ਪਹੁੰਚਾਉਂਦੀ ਹੈ। ਸੋ ਅਸੀਂ ਤਗੜੇ ਹੋ ਕੇ ਉਹਨਾਂ ਦਾ ਸਾਥ ਦੇਣਾ ਤੇ ਨਾਲ ਅਰਦਾਸ ਕਰਨੀ ਹੈ ਗੁਰੂ ਦੇ ਚਰਨਾਂ ਦੇ ਵਿੱਚ। ਜਿਹੜੇ ਅਸੀਂ ਇੱਥੇ ਬੈਠੇ ਆ, ਅਸੀਂ ਫੋਨਾਂ ਤੇ ਰਿਸ਼ਤੇਦਾਰਾਂ, ਸਾਂਝਾਂ ਸਿਆਣਪਾਂ ਸਾਰਿਆਂ ਨੂੰ ਕਹਿਣਾ ਤੇ ਨਾਲ ਅਸੀਂ ਅਰਦਾਸ ਕਰਨੀ ਆ। ਅਰਦਾਸ ਦੇ ਵਿੱਚ ਜਿੰਨੀ ਪਾਵਰ ਆ, ਜਦੋਂ ਖਾਲਸਾ ਦਾ ਆਖਰੀ ਜੰਗ ਲੜਾਈ ਹੋਈ, ਨੌਸ਼ਹਿਰੇ ਦੀ ਜਦੋਂ ਲੜਾਈ ਹੋਈ ਤੇ ਅਕਾਲੀ ਫੂਲਾ ਸਿੰਘ ਅਰਦਾਸ ਕਰਕੇ ਜਦੋਂ ਚੜ੍ਹਾਈ ਕਰਨ ਲੱਗੇ, ਅੜਕ ਨੂੰ ਪਾਰ ਕਰਨ ਲੱਗੇ, ਤੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, ਅਕਾਲੀ ਜੀ ਰੁਕ ਜਾਓ, ਅਜੇ ਪਿੱਛੋਂ ਤੋਪਖਾਨਾ ਤੇ ਗੋਲਾ ਬਰੂਦ ਨਹੀਂ ਆਇਆ, ਰੁਕ ਜਾਓ, ਫਿਰ ਮੁੜ ਕੇ ਜਾਂਦੇ ਆ। ਤੇ ਅਕਾਲੀ ਫੂਲਾ ਸਿੰਘ ਨੇ ਕਿਹਾ, ਰਣਜੀਤ ਸਿਆਂ, ਤੂੰ ਲੜਾਈ ਤੋਪਾਂ ਨਾਲ ਲੜਨੀ ਹੋਵੇਗੀ, ਤੂੰ ਲੜਾਈ ਗੋਲੇ ਬਰੂਦ ਨਾਲ ਲੜਨੀ ਹੋਏਗੀ। ਮੈਂ ਗੁਰੂ ਰਾਮਦਾਸ ਤੇ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਅਰਦਾਸ ਕੀਤੀ, ਮੈਂ ਲੜਾਈ ਅਰਦਾਸ ਦੇ ਨਾਲ ਲੜਨੀ ਹੈ।
ਸਤਿ ਸ੍ਰੀ ਅਕਾਲ।
ਉਹ ਕਹਿੰਦੇ, ਮਹਾਰਾਜਾ ਰਣਜੀਤ ਸਿੰਘ, ਤੂੰ ਰੁਕਣਾ ਤੇ ਰੁਕ ਜਾ। ਅਕਾਲੀ ਫੂਲਾ ਸਿੰਘ ਨੇ ਅਰਦਾਸ ਕਰਕੇ ਤੇ ਅੜਕ ਦਰਿਆ ਦੇ ਵਿੱਚ ਘੋੜੇ ਵਾਰ ਦਿੱਤੇ। ਉਹ ਅੜਕ ਜਿਹੜਾ ਬੜਾ ਚੜ੍ਹ ਕੇ ਵਗਦਾ, ਇਤਿਹਾਸ ਕਹਿੰਦਾ ਅਟਕ ਦਰਿਆ ਅੱਜ ਵੀ ਚੌਵੀਆਂ ਘੰਟਿਆਂ 'ਚ ਇੱਕ ਵਾਰੀ ਰੁਕ ਕੇ ਵਗਦਾ ਜੇ। ਤੇ ਅਕਾਲੀ ਫੂਲਾ ਸਿੰਘ ਨੇ ਨੌਸ਼ਹਿਰੇ ਦੀ ਜੰਗ ਦੇ ਵਿੱਚ ਜਦੋਂ ਨਿਸ਼ਾਨ ਸਾਹਿਬ ਜਿੱਤ ਦਾ ਸਿੰਘਾਂ ਨੇ ਗੜ੍ਹ ਦਿੱਤਾ, ਅਕਾਲੀ ਫੂਲਾ ਸਿੰਘ ਨੇ ਉੱਥੇ ਸ਼ਹੀਦੀ ਪ੍ਰਾਪਤ ਕੀਤੀ। ਆਖਰੀ ਸਮੇਂ ਦੇ ਉੱਤੇ ਨੇ ਤੇ ਸਿੰਘਾਂ ਨੇ ਗੋਡਾ ਦਿੱਤਾ ਥੱਲੇ, ਉਹਨਾਂ ਦੇ ਸਿਰ ਥੱਲੇ, ਤੇ ਕਿਹਾ, ਅਕਾਲੀ ਜੀ, ਤੁਸੀਂ ਜ਼ਿੰਦਗੀ ਬੜੀ ਕਮਾਈ ਹੈ, ਗੁਰੂ ਦੇ ਆਸ਼ੇ ਅਨੁਸਾਰ ਚੱਲੇ ਹੋ, ਸਾਨੂੰ ਜਾਣ ਲੱਗਿਆ ਕੁਛ ਸੁਨੇਹਾ ਹੀ ਦੇ ਦਿਓ, ਕੋਈ ਗੱਲ ਦੱਸ ਦਿਓ। ਅਕਾਲੀ ਫੂਲਾ ਸਿੰਘ ਨੇ ਜਿਹੜੀ ਗੱਲ ਕਹੀ, ਉਹ ਕਹਿੰਦੇ, ਜ਼ਿੰਦਗੀ ਦਾ ਇੱਕ ਭੇਦ ਮੇਰੇ ਪਾਸ ਹੈ। ਸਿੱਖ ਸੰਗਤ ਨੂੰ ਉਹਨਾਂ ਨੇ ਕਿਹਾ ਕਿ ਜ਼ਿੰਦਗੀ ਦਾ ਇੱਕ ਰਾਜ, ਜ਼ਿੰਦਗੀ ਦਾ ਇੱਕ ਭੇਦ ਮੇਰੇ ਕੋਲ ਆ। ਪੁੱਛਿਆ, ਦੱਸੋ ਕੀ ਜੀ? ਕਹਿੰਦੇ, ਜ਼ਿੰਦਗੀ ਦਾ ਇੱਕ ਭੇਦ ਮੇਰੇ ਪਾਸ ਹੈ, ਤੋਪਾਂ ਤੋਂ ਵੱਧ ਅਰਦਾਸ ਹੈ। ਜੇ ਤੋਪਾਂ ਤੋਂ ਵੱਧ ਕੇ ਸ਼ਕਤੀ ਕਿਸੇ ਚੀਜ਼ 'ਚ ਆ ਤੇ ਉਹ ਅਰਦਾਸ ਦੇ ਵਿੱਚ ਆ। ਇਸ ਕਰਕੇ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਅਸੀਂ ਅਰਦਾਸ ਕਰਨੀ ਆਪਣੇ ਨਿਤਨੇਮ ਦੇ ਨਾਲ ਕਿ ਇਹ ਜਿਹੜੇ ਪੰਥਕ ਉਮੀਦਵਾਰ ਖੜੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਇਹਨਾਂ ਦੀ ਜਿੱਤ ਤੁਸਾਂ ਕਰਾਉਣੀ ਹੈ, ਇਹਨਾਂ ਨੂੰ ਸਬਕ ਤੁਸੀਂ ਪੜ੍ਹਾਉਣਾ ਹੈ। ਤੇ ਗੁਰੂ ਗਾੜੀ ਅਰਦਾਸ ਕਦੀ ਬਿਰਥਾ ਨਹੀਂ ਜਾਂਦੀ, ਬਿਰਥਾ ਕਦੇ ਨਾ ਹੋਵੇ ਜਨ ਕੀ ਅਰਦਾਸ। ਜਨ ਬਣਨ ਦੀ ਲੋੜ ਆ, ਗੁਰੂ ਤੇ ਭਰੋਸਾ ਚਾਹੀਦਾ, ਗੁਰੂ ਤੇ ਵਿਸ਼ਵਾਸ ਚਾਹੀਦਾ। ਇਸ ਕਰਕੇ ਬਹੁਤ ਚੰਗਾ ਹੁੰਦਾ ਜੇ ਅਕਾਲੀ ਦਲ ਵਿਰਸਾ ਸਿੰਘ ਵਲਟੋਹੇ ਨੂੰ ਵੀ ਵਾਪਸ ਲੈ ਲੈਂਦੇ, ਪਰ ਚਲੋ ਉਹਨਾਂ ਦੀ ਮਰਜ਼ੀ ਆ, ਇਹ ਪੰਥ ਜਾਣੇ, ਗੁਰੂ ਜਾਣੇ, ਸੰਗਤਾਂ ਜਾਣਨ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਸੰਗਤ ਬੜੀ ਜਿਹੜੀ ਆ ਉਹਦੇ ਤੇ ਕਿਰਪਾ ਹੁੰਦੀ ਆ ਗੁਰੂ ਦੀ। ਇਸ ਕਰਕੇ ਸਮੁੱਚੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਤੇ ਭਾਈ ਸਰਬਜੀਤ ਸਿੰਘ ਖਾਲਸਾ ਦਾ ਸਾਥ ਦੇਣਾ।
ਤਾਂ ਕਿ ਉਹ ਜਿੱਤ ਕੇ ਉਸੇ ਲੋਕ ਸਭਾ 'ਚ ਜਾ ਕੇ ਬੋਲਣ ਜਿੱਥੇ ਰਾਹੁਲ ਗਾਂਧੀ ਬੈਠਾ ਹੋਵੇ ਤੇ ਸਾਹਮਣੇ ਭਾਈ ਬੇਅੰਤ ਸਿੰਘ ਦਾ ਸੁਪੁੱਤਰ ਬੈਠਾ ਹੋਵੇ। ਖਾਲਸਾ ਜੀ, ਇਸ ਕਰਕੇ ਅਖੀਰ ਦੇ ਉੱਤੇ ਮੈਂ ਗੁਰਦੁਆਰਾ ਸਾਹਿਬ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਪ੍ਰੋਗਰਾਮ ਰੱਖਿਆ। ਮੇਰਾ ਖਿਆਲ ਇੰਗਲੈਂਡ ਦੇ ਵਿੱਚ ਪਹਿਲਾ ਗੁਰਦੁਆਰਾ ਹੋਏਗਾ ਜਿਨ੍ਹਾਂ ਨੇ ਪ੍ਰੋਗਰਾਮ ਰੱਖਿਆ, ਨਹੀਂ ਤੇ ਕਈ ਗੁਰੂ ਘਰਾਂ ਵਾਲੇ ਪ੍ਰੋਗਰਾਮ ਰੱਖ ਕੇ ਵੀ ਖੁਸ਼ ਨਹੀਂ, ਪ੍ਰੋਗਰਾਮ ਰੱਖਣ ਰਖਾਉਣ ਦੇ ਵਿੱਚ ਵੀ ਖੁਸ਼ ਨਹੀਂ ਹੈਗੇ। ਇਹ ਪਹਿਲਾ ਗੁਰੂ ਘਰ ਵਧਾਈ ਦਾ ਪਾਤਰ ਆ। ਮੈਂ ਕਹਿੰਦਾ ਗੁਰੂ ਨਾਨਕ ਗੁਰਦੁਆਰਾ ਮੈਨਸਫੀਲਡ ਭਾਈ ਪਰਮਜੀਤ ਸਿੰਘ ਜੀ ਢਾਡੀ ਅਤੇ ਇਹਨਾਂ ਦੇ ਸਹਿਯੋਗੀ ਸਿੰਘ ਨੇ ਜਿਹੜੇ, ਇਸ ਕਰਕੇ ਜ਼ਰੂਰੀ ਜਿਹੜਾ ਇਹ ਮੈਸੇਜ ਹੁੰਦਾ ਇੱਕ ਜਾਣਾ, ਇਹ ਅਣਖ ਦੀ ਗੱਲ, ਜ਼ਮੀਰ ਦੀ ਗੱਲ ਹੁੰਦੀ। ਕਹਿਣ ਨੂੰ ਸਾਰੇ ਕਹਿੰਦੇ ਅਸੀਂ ਪੰਥਕ ਆ, ਪੰਥ ਦੀ ਜਦੋਂ ਗੱਲ ਕਰਨੀ ਸਾਰੇ ਮੇਰੇ ਵਾਂਗੂ ਮੋਢੇ ਤੇ ਪਰਨਾ ਘੁਮਾ ਦਿੰਦੇ ਵੀ ਮੈਂ ਹੀ ਪੰਥ ਆ, ਪੰਥ ਮੇਰੇ ਨਾਲ ਆ। ਪੰਥ ਦਾ ਪਤਾ ਫਿਰ ਲੱਗਦਾ ਜਦੋਂ ਪੰਥਕ ਕਾਰਜਾਂ ਵਾਸਤੇ ਤੇ ਪੰਥ ਦੇ ਨਾਲ ਅਸੀਂ ਤੁਰਦੇ ਆ, ਪੰਥ ਦੇ ਨਾਲ ਅਸੀਂ ਖਲੋਨੇ ਆ, ਫਿਰ ਪਤਾ ਲੱਗਦਾ ਕੌਣ ਪੰਥਕ ਆ ਤੇ ਕੌਣ ਹੋ ਰਿਹਾ। ਕਹਿਣ ਨੂੰ ਗੱਲਾਂ ਬਹੁਤ ਕੀਤੀਆਂ ਜਾਂਦੀਆਂ, ਇਸ ਕਰਕੇ ਡਰਨ ਦੀ ਲੋੜ ਨਹੀਂ। ਸਾਧ ਸੰਗਤ ਜੀ, ਵੱਧ ਤੋਂ ਵੱਧ ਆਪਾਂ ਸਾਥ ਦੇਣਾ, ਆਪਾਂ ਆਵਾਜ਼ ਚੁੱਕਣੀ ਆ ਤੇ ਜਿਹੜੇ ਪੰਥਕ ਉਮੀਦਵਾਰ ਨੇ ਉਹਨਾਂ ਦੀ ਸਪੋਰਟ ਕਰਨੀ ਆ, ਉਹਨਾਂ ਦਾ ਸਾਥ ਦੇਣਾ। ਗੁਰੂ ਸਾਹਿਬ ਆਪੇ ਕਿਰਪਾ ਕਰਨਗੇ। ਬੇਅੰਤ ਭੁੱਲਾਂ ਦੀ ਜਿਹੜਾ ਖਿਮਾ ਸਾਧ ਸੰਗਤ ਜੀ। ਤੇ ਜਿੰਨੀਆਂ ਸੰਗਤਾਂ ਪੰਜਾਬ ਦੀ ਧਰਤੀ ਤੇ ਆ, ਤੁਸੀਂ ਮੀਡੀਆ ਰਾਹੀਂ AwazeQaumTv ਤੇ ਵੇਖ ਰਹੇ ਹੋ, ਪੀਬੀਸੀ ਚੈਨਲ ਤੇ ਤੁਸੀਂ ਵੇਖਣਾ, ਆਪਣੀਆਂ ਜ਼ਮੀਰਾਂ ਜਗਾ ਕੇ ਮਾਈਆਂ ਭੈਣਾਂ ਵੀਰਾਂ ਭਰਾਵਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਖਡੂਰ ਸਾਹਿਬ ਦੇ ਵਿੱਚ ਮਾਇਕ ਚੋਣ ਨਿਸ਼ਾਨ ਦਾ ਬਟਨ ਦਬਾਉਣਾ ਤੇ ਹਲਕਾ ਫਰੀਦਕੋਟ ਤੋਂ ਦੋ ਗੰਨੇ ਤੇ ਇੱਕ ਕਿਸਾਨ ਜਿਹੜਾ ਚੋਣ ਨਿਸ਼ਾਨ ਆ ਭਾਈ ਸਰਬਜੀਤ ਸਿੰਘ ਜੀ ਖਾਲਸਾ ਦਾ, ਉਹਨਾਂ ਦਾ ਬਟਨ ਦਬਾ ਕੇ ਤੇ ਉਹਨਾਂ ਨੂੰ ਜਿਹੜਾ ਆਪਾਂ ਜਿਤਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।